ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਦੁਬਾਰਾ ਪੀਸੀਏ ਬਣੇ ਅਮਰਜੀਤ ਮਹਿਤਾ ਦਾ ਬਠਿੰਡਾ ਦੇ ਵਿੱਚ ਨਿੱਘਾ ਸਵਾਗਤ ਹੋਇਆ। ਤਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਅਮਰਜੀਤ ਮਹਿਤਾ ਦੀ ਮੁੜ ਤੋਂ ਨਿਯੁਕਤੀ ਤੇ ਬਠਿੰਡਾ ਸ਼ਹਿਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸ਼ਹਿਰ ਵਾਸੀ ਤੇ ਕ੍ਰਿਕਟ ਪ੍ਰੇਮੀਆਂ ਨੇ ਫੁੱਲਾਂ ਦਾ ਹਾਰ ਪਾ ਕੇ ਤੇ ਨਾਅਰੇਬਾਜ਼ੀ ਕਰਕੇ ਉਹਨਾਂ ਦਾ ਸਵਾਗਤ ਕੀਤਾ। ਜਿਵੇਂ ਹੀ ਅਮਰਜੀਤ ਮਹਿਤਾ ਬਠਿੰਡਾ ਪਹੁੰਚੇ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਸਨ। ਇਸ ਮੌਕੇ ਉਹਨਾਂ ਦੇ ਸਮਰਥਕਾਂ ਨੇ ਫੁੱਲਾਂ ਦੀ ਵਰਖਾ ਕੀਤੀ ਤੇ ਢੋਲ ਨਗਾਰਿਆਂ ਦੀ ਥਾਪ ਤੇ ਖੁਸ਼ੀ ਮਨਾਈ ਹੈ। ਇਸ ਮੌਕੇ ਸ਼ਾਨਦਾਰ ਸਵਾਗਤ ਕੀਤਾ ਗਿਆ ਤੇ ਇੱਥੇ ਬੋਲਦਿਆਂ ਅਮਰਜੀਤ ਮਹਿਤਾ ਨੇ ਬਠਿੰਡਾ ਵਾਸੀਆਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਮੈਂ ਬਠਿੰਡੇ ਦੇ ਲੋਕਾਂ ਦਾ ਇਸ ਨਿੱਘੇ ਸਵਾਗਤ ਦੇ ਲਈ ਤਹਿ ਦਿਲੋਂ ਧੰਨਵਾਦੀ ਹਾਂ। ਤੁਹਾਡਾ ਪਿਆਰ ਤੇ ਸਮਰਥਨ ਹੀ ਮੇਰੀ ਸਭ ਤੋਂ ਵੱਡੀ ਪ੍ਰੇਰਣਾ ਹੈ। ਮੈਂ ਪੰਜਾਬ ਦੇ ਵਿੱਚ ਕ੍ਰਿਕਟ ਦੇ ਵਿਕਾਸ ਦੇ ਲਈ ਪੂਰੀ ਲਗਨ ਦੇ ਨਾਲ ਕੰਮ ਕਰਦਾ ਰਹਾਂਗਾ। ਖਾਸ ਕਰਕੇ ਬਠਿੰਡਾ ਵਰਗੇ ਸ਼ਹਿਰਾਂ ਦੇ ਵਿੱਚ ਪ੍ਰਤਿਭਾ ਨੂੰ ਉਤਸ਼ਾਹਤ ਕਰਨਾ ਮੇਰੀ ਪ੍ਰਮੁੱਖਤਾ ਰਹੇਗੀ। ਉਹਨਾਂ ਕਿਹਾ ਕਿ ਉਹਨਾਂ ਦਾ ਮੁੱਖ ਉਦੇਸ਼ ਸੂਬੇ ਦੇ ਵਿੱਚ ਕ੍ਰਿਕਟ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨਾ ਤੇ ਨੌਜਵਾਨ ਖਿਡਾਰੀਆਂ ਨੂੰ ਬਿਹਤਰ ਮੌਕੇ ਦੇਣਾ। ਮਹਿਤਾ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕ੍ਰਿਕਟ ਦੇ ਖੇਤਰ ਦੇ ਵਿੱਚ ਹੋਰ ਉਚਾਈਆਂ ਤੇ ਲੈ ਕੇ ਜਾਣਗੇ। ਬਠਿੰਡਾ ਦੇ ਕਈ ਪ੍ਰਮੁੱਖ ਸ਼ਖਸੀਅਤਾਂ ਤੇ ਕ੍ਰਿਕਟ ਕਲੱਬਾਂ ਦੇ ਨੁਮਾਇੰਦਿਆਂ ਨੇ ਵੀ ਇਸ ਸਵਾਗਤੀ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ। ਸਭ ਨੇ ਅਮਰਜੀਤ ਮਹਿਤਾ ਨੂੰ ਉਹਨਾਂ ਦੀ ਮੁੜ ਨਿਯੁਕਤੀ ਦੇ ਲਈ ਵਧਾਈ ਦਿੱਤੀ ਤੇ ਭਵਿੱਖ ਦੇ ਕਾਰਜਕਾਲ ਦੇ ਲਈ ਸ਼ੁਭਕਾਮਨਾਵਾਂ ਦਿੱਤੀਆਂ ਨੇ। ਉਧਰ ਹੀ ਦੱਸ ਦਈਏ ਕਿ ਬਠਿੰਡਾ ਵਾਸੀਆਂ ਨੂੰ ਉਮੀਦ ਹੈ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਪੰਜਾਬ ਕ੍ਰਿਕਟ ਹੋਰ ਵੀ ਤਰੱਕੀ ਕਰੇਗਾ।
ਦੇਖੋ, ਮੈਨੂੰ ਦੁਬਾਰਾ ਪੀਸੀਏ ਦਾ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਇਹ ਮੈਨੂੰ ਮੇਰੇ ਲਈ ਬਹੁਤ ਵੱਡੀ ਉਪਲਬਧੀ ਹੈ। ਇਹ ਉਪਲਬਧੀ ਸਾਰੇ ਬਠਿੰਡਾ ਵਾਸੀਆਂ ਦਾ ਜਿਹੜਾ ਪਿਆਰ ਹੈ, ਜਿਹੜਾ ਉਹਨਾਂ ਨੇ ਸਾਡੇ ਉੱਪਰ ਵਿਸ਼ਵਾਸ ਜਤਾਇਆ, ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਚੀਫ ਮਿਨਿਸਟਰ ਸਾਹਿਬ, ਕੇਜਰੀਵਾਲ ਸਾਹਿਬ ਸਾਡੇ ਪਾਰਟੀ ਦੇ ਕਨਵੀਨਰ, ਜਿਨ੍ਹਾਂ ਲੋਕਾਂ ਨੇ ਵੀ ਮੇਰੇ ਉੱਪਰ ਵਿਸ਼ਵਾਸ ਜਤਾਇਆ, ਮੈਂ ਉਹ ਸਭ ਨੂੰ ਉਹਨਾਂ ਦੇ ਵਿਸ਼ਵਾਸ ਤੇ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਔਰ ਇਸ ਕ੍ਰਿਕਟ ਪੀਸੀਏ ਨੂੰ ਪਹਿਲਾਂ ਵੀ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਪਹਿਲੇ ਢਾਈ ਤਿੰਨ ਸਾਲ, ਹੁਣ ਵੀ ਦੁਬਾਰਾ ਨੈਕਸਟ ਟਰਮ ਦੇ ਵਿੱਚ ਇੱਕ ਅਲੱਗ ਲੈਵਲ ਤੇ ਨਵੀਂ ਉਪਲਬਧੀਆਂ ਦੇ ਨਾਲ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਪਹਿਲੀ ਟਰਮ ਮੈਂ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਜੁਆਇਨ ਕੀਤਾ ਸੀ, ਤਾਂ ਮੇਰੀ ਪਹਿਲੀ ਇੰਟਰਵਿਊ ਦੇ ਵਿੱਚ ਜਿਹੜਾ ਸਟੇਡੀਅਮ ਦੋ ਹਜ਼ਾਰ ਗਿਆਰਾਂ ਤੋਂ ਬਣਦਾ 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 ਚੱਲੀ ਜਾਂਦਾ ਸੀ, ਅਸੀਂ ਜੋ ਵੀ ਉਹਦੇ ਵਿੱਚ ਰਹਿੰਦਾ ਕੰਮ ਸੀ ਸਾਲ ਦੇ ਵਿੱਚ ਕੰਪਲੀਟ ਕਰਕੇ, ਜੋ ਮੈਂ ਵਾਅਦਾ ਕੀਤਾ ਸੀ ਵੀ ਨਵਾਂ ਆਈਪੀਐਲ ਅਸੀਂ ਨਵੇਂ ਸਟੇਡੀਅਮ 'ਚ ਕਰਾਵਾਂਗੇ, ਅਸੀਂ ਪੂਰਾ ਕੀਤਾ। ਜਿਹੜਾ ਸ਼ੇਰੇ ਪੰਜਾਬ ਕੱਪ ਤੁਸੀਂ ਦੇਖਿਆ ਹੋਊਗਾ ਵੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਕਾਗਜ਼ਾਂ 'ਚ ਤੁਰਿਆ ਫਿਰਦਾ ਸੀ, ਉਹ ਵੀ ਮੇਰੀ ਪਹਿਲੀ ਇੰਟਰਵਿਊ ਦੇ ਵਿੱਚ ਮੈਂ ਕਿਹਾ ਸੀ, ਉਹ ਸੁਪਨਾ ਵੀ ਅਸੀਂ ਬੱਚਿਆਂ ਦਾ ਸਾਕਾਰ ਕੀਤਾ। ਉਹ ਬੱਚੇ ਜਿੱਥੇ ਉਸ ਪਿੱਚ ਤੇ ਆ ਕੇ ਖੇਡੇ, ਉਸ ਲੈਵਲ ਦੀ ਉਹਨਾਂ ਨੂੰ ਫੈਸਿਲਿਟੀਜ਼ ਮਿਲੀਆਂ ਜਿੱਥੇ ਸਚਿਨ ਤੇਂਦੁਲਕਰ ਜਾਂ ਵਿਰਾਟ ਕੋਹਲੀ ਜਾਂ ਵੱਡੇ ਵੱਡੇ ਯੁਵਰਾਜ ਸਿੰਘ, ਜਿੰਨੇ ਵੀ ਵੱਡੇ ਪਲੇਅਰਸ ਨੇ, ਇਕੱਲੇ ਆਪਣੇ ਇੰਡੀਆ ਦੇ ਨਹੀਂ, ਫੋਰਨ ਇੰਟਰਨੈਸ਼ਨਲ ਲੈਵਲ ਦੇ ਵੀ ਜਿੰਨੇ ਪਲੇਅਰ ਉਸੇ ਪਿੱਚ ਤੇ ਖੇਲੇ, ਉਸੇ ਪਿੱਚ ਤੇ ਸਾਡੇ ਪੰਜਾਬ ਦੇ ਬੱਚੇ ਖੇਲੇ, ਜਿਹਦੀ ਬਦੌਲਤ ਅੱਜ ਨੈਸ਼ਨਲ ਲੈਵਲ ਤੇ ਸਾਡੇ ਚਾਰ ਬੱਚੇ ਪੰਜਾਬ ਦੇ ਖੇਡ ਰਹੇ ਨੇ ਤੇ ਬਾਰਾਂ ਤੋਂ ਚੌਦਾਂ ਬੱਚੇ ਸਾਡੇ ਅੰਦਾਜ਼ਨ ਆਈਪੀਐਲ ਦੇ ਵਿੱਚ ਖੇਡ ਰਹੇ ਨੇ। ਜੇ ਤੁਸੀਂ ਵੂਮਨ ਪ੍ਰੀਮੀਅਮ ਲੀਗ ਦੇ ਵਿੱਚ ਵੀ ਦੇਖੋ ਤੇ ਪੰਜਾਬ ਦੀ ਬੱਚਿਆਂ ਨੇ ਬੜੀ ਮੱਲ ਮਾਰੀ ਹੈ। ਮੈਂ ਉਹਦੇ ਉੱਤੇ ਵੀ ਜੋ ਹੋਰ ਡਿਸਟ੍ਰਿਕਟ ਲੈਵਲ ਤੇ ਜੋ ਕਮੀਆਂ ਰਹੀਆਂ, ਅਸੀਂ ਗਰਲਸ ਦੀ ਟੀਮਸ ਨੂੰ ਕਿਵੇਂ ਸਟਰੋਂਗ ਕਰ ਸਕਦੇ ਹਾਂ ਹਰ ਡਿਸਟ੍ਰਿਕਟ ਦੇ ਵਿੱਚ, ਉਹ ਵੀ ਸਾਡਾ ਮੇਨ ਫੋਕਸ ਹੋਊਗਾ।